ਹੁਣੇ ਪਿੱਛੇ ਜੇ ਆਪਾਂ ਸਿੱਧੂ ਵਾਲਾ ਕੇਸ ਦੇਖਿਆ ਸੀਗਾ ਕਿ ਕੈਂਸਰ ਉਹਨਾਂ ਨੇ ਨੈਚੁਰਲ ਤਰੀਕੇ ਦੇ ਨਾਲ ਤੇ ਆਯੁਰਵੇਦ ਮੈਡੀਸਿਨਸ ਤੇ ਆਯੁਰਵੇਦ ਟਰੀਟਮੈਂਟਸ ਔਰ ਹੋਮ ਰੈਮੇਡੀਜ਼ ਦੇ ਨਾਲ ਉਹਨਾਂ ਨੇ ਕੈਂਸਰ ਦੀ ਸਟੇਜ ਨੂੰ ਸਿੱਧੂ ਸਾਹਿਬ ਨੇ ਆਪਣੀ ਵਾਈਫ ਦਾ ਕਵਰ ਕਰ ਦਿੱਤਾ। ਤਾਂ ਮੀਨਸ ਜਿਹੜੀ ਕਿ ਐਲੋਪੈਥੀ ਦੇ ਵਿੱਚ ਕਹਿ ਸਕਦੇ ਕਿ ਇਹ ਨੈਚੁਰਲ ਕੈਂਸਰ ਜਿਹੜੀ ਹੈ, this is a critical disease, natural curable ਹੈ ਹੀ ਨਹੀਂ। ਤਾਂ ਅਸੀਂ ਇੱਥੇ ਸਰ ਅਗਰ A M H ਮੰਨ ਲਓ ਬਿਲੋ ਚਾਲੀ ਏਜ ਹੈ ਤਾਂ ਬੜਾ ਈਜ਼ੀਲੀ, ਮੈਂ ਪਿਛਲੀ ਵੀਡੀਓਜ਼ ਦੇ ਵਿੱਚ ਵੀ ਦੱਸਿਆ ਸੀ, protein D, vitamin D sorry, ਔਰ ਪ੍ਰੋਟੀਨ ਇਨਟੇਕ ਲੈ ਕੇ ਐਨਫ, ਉਹ ਜਿਸ ਤਰ੍ਹਾਂ ਮੈਂ ਦੱਸਿਆ ਸੀ ਉਹਨਾਂ ਨੂੰ ਸਟ੍ਰਾਬੇਰੀ, ਬਲੂਬੇਰੀ, ਅਵੋਕੈਡੋ ਇਦਾਂ ਦੇ ਫਰੂਟਸ ਲੈ ਕੇ ਉਹ ਬੜਾ ਈਜ਼ੀਲੀ ਆਪਣੇ A M H ਨੂੰ ਐਨਫ ਐਕਸਰਸਾਈਜ਼ ਦੇ ਨਾਲ ਖੁਦ ਬ ਖੁਦ ਕਵਰ ਕਰ ਸਕਦੇ ਹੈਗੇ ਆ। ਫਿਰ ਵੀ ਜੇ ਸਰ ਜ਼ੀਰੋ ਪੁਆਇੰਟ ਛੇ ਤੋਂ ਮੰਨ ਲਓ ਉਹਨਾਂ ਦਾ ਇੱਕ ਵੀ ਹੋ ਜਾਂਦਾ ਆ ਹੋਮ ਰੈਮੇਡੀਜ਼ ਦੇ ਨਾਲ ਜਾਂ ਉਹ ਸੁਭਾਗਿਆ ਮੈਡੀਸਨ ਦਾ ਯੂਜ਼ ਕਰਨ ਦੇ ਨਾਲ, ਤਾਂ ਉਹ ਇੱਕ ਦੇ ਨਾਲ ਵੀ ਬੜਾ ਹੈਪੀਲੀ ਆਪਣੀ ਪ੍ਰੈਗਨੈਂਸੀ ਨੈਚੁਰਲ ਕਨਸੀਵ ਕਰ ਸਕਦੇ ਹੈਗੇ ਆ।